ਇੱਕ ਭਾਣਜਾ, ਇੱਕ ਭਤੀਜਾ।
ਖੜ ਜੋ, ਸਾਹਮਣੇ ਆਉਣ ਦੋ।
ਦੋਨਾਂ ਦਾ ਵੱਡੇ ਆ ਨਾ। ਟਾ ਟਾ ਦੇਖੋ।
ਚਲੋ ਮੰਮੀ ਨੂੰ ਫੜਾ ਦੋ ਫਿਰ ਹੁਣ। Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਪਰ ਤੁਹਾਡੀ ਦਾਦ ਨਾਲ ਆਪਾਂ ਬਿਲਕੁਲ ਠੀਕ ਹਾਂ ਦੋਸਤੋ। ਚੰਦ ਦੇ ਬਰਥਡੇ ਦਾ Part-2 ਸ਼ੁਰੂ ਹੋ ਚੁੱਕਿਆ ਵਾ। ਬੰਦੇ ਆਪਣੇ ਤਿਆਰ ਹੋ ਗਏ ਨੇ, ਫਾਰਮਲ ਚ ਆ ਕੇ, ਪਜਾਮੇ ਟੀ-ਸ਼ਰਟਾਂ ਚ ਆ ਗਏ ਦੋਸਤੋ।
ਰੈਡੀ।
ਇੱਧਰ ਦੇਖੋ, ਆ ਲਓ। ਕਿਉਂਕਿ ਗਾਇਸ ਰਾਤ ਕੱਟਣੀ ਆਪਾਂ ਸਿਰਫ ਉੱਥੇ ਤੇ ਗਾਇਸ ਬਰਥਡੇ ਮਨਾਉਣਾ ਵਾ।
ਜਾ ਕੇ ਆਪਾਂ ਬੰਬ ਧਮਾਕੇ ਚਲਾ ਦੇਣੇ।
Happy birthday to you, happy birthday.
hello, ਗਲਤੀ ਕੀਤੀ, ਟੈਡੀ ਬੀਅਰ ਵਾਲੀ ਉਹ ਲਿਆ ਕੇ ਨਾ ਡਰੈਸ ਜੀ ਪਾਪਾ ਨੂੰ ਪਵਾ ਦੇ।
Happy birthday.
ਦੋਸਤੋ, ਮੈਂ ਤੇ ਸੰਧੂ ਤਾਂ ਪੂਰਾ ਤਿਆਰੀ ਕਰਕੇ ਚੱਲੇ ਆ।
ਆਹ ਦੇਖੋ ਗਾਇਸ, ਇਹ ਤਾਂ ਕੱਛੇ ਕੁੱਛੇ ਰੈਡੀ ਨੇ ਪੂਰੇ।
ਕਿਉਂਕਿ ਇਹਨਾਂ ਨੇ ਸ਼ਾਮ ਨੂੰ ਵੀ ਰਹਿਣਾ।
ਆਹ ਤੁਹਾਨੂੰ ਦਿਖਾਵਾਂ, ਆਹ ਦੇਖੋ ਗਾਇਸ, ਜਗ੍ਹਾ ਤੇ ਰੱਖੇ ਸੀਗੇ।
ਹਾਂ ਓਏ, ਇਹ ਨਹੀਂ ਕੱਛੇ ਨਹੀਂ ਦਿਖਾਈ ਦੇ।
ਉਹ ਤੇਰੀ ਭੈਣ ਦੀ।
ਉਹ ਥੱਲੇ ਵੜ ਗਿਆ ਓਏ ਕੱਚੇ ਨਹੀਂ।
ਕੱਛੇ। ਗਾਇਸ, ਆਹ ਦੇਖੋ ਕੱਛੇ।
ਓਏ
ਤੇ ਗਾਇਸ, ਆ ਮੇਰਾ ਕੱਛਾ ਦੀ।
ਮੇਰਾ ਕੱਛਾ ਮੰਮੀ ਕੱਪੜੇ ਲੈ ਆਇਆ, ਕੱਛਾ ਲੈ ਆਇਆ ਨਹੀਂ ਨਹਾਉਣ ਵਾਸਤੇ।
ਕਹਿੰਦਾ ਹਾਂ, ਕੀ ਲਿਆਇਆ ਘਰੋਂ ਜਦੋਂ ਰੈਗਿੰਗ ਹੁੰਦੀ ਆ ਯਾਰ ਨੂੰ ਮੁੱਲੇ ਆ ਬਨਾਨਾ ਜੀ ਆ ਕੱਛੇ ਜੀ
ਆਹੋ ਯਾਰਾਂ ਦੇ ਮੂਲੇ ਚ
ਕੱਚੇ ਜੀ,
ਆ ਪਜਾਮਾ ਜੀ ਆਲਾ ਕੱਛੇ ਨੀਕਰਾਂ ਕੱਛੇ ਲਿਆਇਆ ਕਿ ਖਾਣ ਖੂਨ ਵੀ ਲੈ ਪਿੰਨੀਆਂ ਹੈਗੀਆਂ ਹੈਗੀਆਂ ਆ ਪਿੰਨੀਆਂ ਜੀ
ਲੀੜੇ ਜੀ, ਤੇ ਆਹ ਘਰਦਿਆਂ ਨੇ ਪਿੰਨੀਆਂ ਭੇਜੀਆਂ ਜੀ। ਆਹ ਆ ਬੇਬੇ ਨੇ ਪਿੰਨੀਆਂ ਭੇਜੀਆਂ।
ਲਿਆਓ ਫਿਰ ਉਰੇ ਉਰੇ ਕਰ, ਉਰੇ ਕਰ, ਉਰੇ ਕਰ ਦੇ, ਉਰੇ ਕਰ ਦੇ।
ਲੈ ਫੜਾ ਉਰੇ।
ਆ ਬੜਾ ਅਰੇ ਪਿਆ ਮੇਰੇ ਕੋਲ ਮਾਂ ਮੇਰੀਏ।
ਚਲੋ ਦੋਸਤੋ, ਹੁਣ ਆਪਾਂ ਚੱਲਦੇ ਹਾਂ, ਗੱਡੀ ਚੱਲ ਕੇ ਮਿਲਦੇ ਆ ਤੁਹਾਨੂੰ, ਠੀਕ ਹੈ ਜੀ ਆਪਾਂ। ਚਲੋ ਦੋਸਤੋ, ਹੁਣ ਆਪਾਂ ਚੱਲੇ ਆ ਸ਼ਿਮਲਾ।
ਅਸੀਂ ਤੇ ਸ਼ਿਮਲੇ ਚੱਲੇ ਜੀ, ਸ਼ਿਮਲੇ।
ਸ਼ਿਮਲਾ
ਸ਼ਿਮਲੇ ਚੱਲੇ ਜੀ।
ਸ਼ਿਮਲੇ ਜਾ ਕੇ ਗਏ
ਅਸੀਂ ਸ਼ਿਮਲੇ ਕੇਕ ਕੱਟਾਂਗੇ ਜੀ ਹੈਪੀ ਐਨੀਵਰਸਰੀ ਦਾ।
ਚੱਲੋ ਜੀ, ਐਨੀਵਰਸਰੀ ਨੂੰ ਚੰਦ ਦਾ ਬਰਥਡੇ ਆ।
ਔਰ ਇੱਥੇ ਦੇ ਐਨਕ ਬੜੀ ਸੋਹਣੀ ਲੱਗੀ ਮੈਨੂੰ ਯਾਰ।
ਐਵੇਂ ਉਹ ਤੇਰੇ ਤੋਂ ਲੱਗੀਆਂ ਵੀ ਨਹੀਂ ਦਿੰਦੀਆਂ।
ਯਾ ਆਂਟੀ ਬੇਇੱਜ਼ਤੀ ਕਰਦੇ ਤਾਂ ਗਲਤ ਗੱਲ ਆ। ਇੱਕ ਮਿੰਟ ਫੋਟੋ ਖਿੱਚ ਲਾਂ, ਮੈਂ ਸਹੇਲੀ ਨੂੰ ਪਾ ਦਾਂ।
ਨਹੀਂ
ਓਹੋ ਵਾਹਿਗੁਰੂ।
ਚਲੋ ਜੀ, ਇੱਕ ਚਲਾਤਾ।
ਉਹ ਪਟਾਕੇ ਥੱਲੇ ਆ, ਉਹਦੇ ਪਟਾਕੇ ਥੱਲੇ ਆ। ਆਪਾਂ ਨੀ ਧਿਆਨ ਨਾਲ, ਧਿਆਨ ਨਾਲ।
ਓਏ ਹੋਏ, ਧਿਆਨ ਨਾਲ, ਧਿਆਨ ਨਾਲ ਮਾਤਾ। ਤੁਹਾਡੇ ਹੱਥ ਕੁਛ ਹੈਗਾ ਵਾ? ਤੁਸੀਂ ਉਧਰ ਪਾਪਾ ਨੂੰ ਫੜਾਓ ਤੇ ਬੈਠੋ।
ਗੁੱਡਾ ਗੁੱਡਾ ਗੁੱਡਾ।
ਇੱਧਰ ਨੂੰ ਨਹੀਂ ਹੈਗਾ,
ਫਿਰ ਕੇਕ ਅਸੀਂ ਪਿੱਛੇ ਰੱਖ ਲਿਆ ਕਿ ਤੁਸੀਂ ਰੱਖੋਗੇ? ਬਸ ਥੱਲੋਂ ਗਿੱਲਾ ਵਾ, ਸਪਾਰਕਲ ਲੱਗ ਜਾ ਨੀਚੇ।
ਰੁਕ ਜਾ, ਨਹੀਂ ਲੱਗਦੀ
ਤੂੰ ਰੱਖ ਦੇ, ਕੋਈ ਨਾ।
ਗਿੱਲਾ ਵਾ ਯਾਰ ਨੀਚੇ।
ਤੁਹਾਨੂੰ ਗੇਰ ਪਾਉਣਾ ਤਾਂ ਨਹੀਂ ਔਖਾ।
ਆ ਦੂਜਾ ਤਾਂ ਮੈਂ ਕਿਹਾ ਇੱਕ ਰੱਖ ਲੋਗੇ ਕਿ ਇੱਕ ਹੀ ਰੱਖੋਗੇ?
ਛੱਡ ਦੇ ਛੱਡ ਦੇ ਛੱਡ ਦੇ, ਇੱਕੋ ਹੀ ਬਹੁਤ ਹੈ ਮੈਨੂੰ ਤਾਂ, ਇੱਕੋ ਹੀ।
ਰੀਤਿਆ ਫੜ।
ਆਈਫੋਨ ਦੀ ਲੀਡ ਦੇ, ਮੈਂ ਆਈਫੋਨ ਚਾਰਜ ਲਾਦਾ।
ਪਹਿਲਾਂ ਸਾਨੂੰ ਪਹਿਲਾਂ ਸਾਨੂੰ ਇੱਕ ਮਿੰਟ, ਆਈਫੋਨ ਤਾਂ ਹੱਥ 'ਚ ਆ।
ਆਈਫੋਨ ਮੇਰੇ ਹੱਥ 'ਚ ਆ। ਚੱਲ
ਆਈਫੋਨ ਦੀ ਲੀਡ ਦੇ ਦੋ ਮੈਨੂੰ।
ਚਲੋ ਗਾਇਸ, ਫਿਰ ਆਪਾਂ ਪਹੁੰਚ ਕੇ ਮਿਲਦੇ ਆਂ, ਠੀਕ ਹੈ।
ਆਈਫੋਨ ਦੀ।
ਤਾਂ ਦੋਸਤੋ, ਹੁਣ ਆਪਾਂ ਪਹੁੰਚ ਗਏ ਵੈਸੇ ਤਾਂ। ਤੇ ਆਹ ਦੋਨੋਂ ਆਪਣੇ ਨਵੇਂ ਮੈਂਬਰ ਆਏ ਆ, ਇਹਨਾਂ ਦੋਨੋਂ ਨੇ ਚੱਕਿਆ ਰਾਹ ਚੋਂ।
ਅਸੀਂ ਪਹੁੰਚ ਗਏ ਆ ਦਾਖੇ।
ਉਹ ਸਾਡਾ ਰੀਤਾ ਖੂੰਜ ਲੱਗਾ ਸਾਈਕਲ ਹਜੇ ਵੀ ਇੱਥੇ। ਗਈ
ਇਹ ਗਾਇਜ਼ ਮੇਰੇ ਉੱਪਰ ਬੈਠਾ ਹੋਇਆ ਢਿੱਡ ਤੇ।
ਫਿਰ ਕੀ ਹੋ ਗਿਆ?
ਢਿੱਡ ਤੇਰਾ ਬੜਾ ਹੈਗਾ ਜਾਨੀ।
ਇੱਧਰ
ਇੱਧਰ ਮੇਰਾ ਸੀਲ ਪਾਣੀ ਉਹ ਹੋ ਜਾਣਾ।
ਢਾਈ ਹੱਡੀਆਂ ਨੇ ਤੇਰੀਆਂ।
ਉਹ ਭਰਾਵਾ ਦੇਖ ਇੱਧਰ ਕਿੱਦਾਂ ਦਾ ਰਾਹ ਸੰਧੂ।
ਓਏ ਆ ਮਾਸਾ ਆਪਾਂ ਗੁਫਾ ਚ ਵੜਨ ਲੱਗੇ, ਇੱਥੇ ਨਾਣੀ ਰਹਿੰਦੀ ਆ।
ਨਹਾਣੀ ਰਹਿੰਦੀ ਆ।
ਉਹ ਅੱਗੇ ਨਾੜੀ ਖੜੀ ਆ।
ਹਾਂ, ਇੱਧਰ ਦੇਖੀ, ਇੱਧਰ ਵਾਲੀ ਸਾਈਡ ਇੱਕ ਗਲੀ,
ਸਵਾਗਤ ਨਾਣੀ ਨਹੀਂ ਕਰਨਾ।
ਉਹ ਕੁਛ ਦਿਖਦਾ ਤਾਂ ਪਿਆ ਨਹੀਂ, ਅੱਗੇ ਨਾ ਫਲੈਸ਼ ਲਾਈਟ ਜਗਦੀ ਪਈ ਆ।
ਰੁਕ ਜਾ, ਇੱਧਰ ਦੇਖੀ ਹੁਣ ਤੂੰ, ਰੁਕ ਜਾ, ਤੈਨੂੰ ਦਿਖਾਣਾ। ਇੱਧਰ
ਉਹ ਤਾਂ ਕੰਧ ਹੈ।
ਆਹ ਤਾਂ ਕੰਧ ਚੋਂ ਨਿਕਲਣਾ
ਕੰਧ ਜੀ ਨਿਕਲ ਆਉਂਦੀ ਆ ਉਹ।
ਕੰਧ ਚ ਨਿਕਲ।
ਹੈ
ਹਾਂ,
ਕੰਧ ਨਾਲ ਹੀ ਖੜੀ ਹੁੰਦੀ ਹੈ।
ਇਹ ਤਾਂ ਗਲਤ ਗੱਲ
ਆ ਦੇਖ, ਆ ਵੀ ਨਾਨੀ ਦਾ ਘਰ ਆ, ਨਾਨੀ ਦੇ ਸਹੁਰਿਆਂ ਦਾ ਘਰ ਆ। ਇੱਥੇ ਵੀ ਵਾ।
ਉਹ ਨਾਣੀ ਨਹੀਂ, ਮਤਲਬ ਨਾਨੀ। ਉਹ ਨਾਨਾ ਨਾਨਾ ਹੋ ਗਿਆ, ਨਾਨੀ ਆ।
ਉਹ ਨਾਲੇ ਜਗ੍ਹਾ ਨੰਨਾ ਪੈ ਗਿਆ ਜੀ।
ਇਹ ਆ, ਰੁਕ ਜਾ, ਰੁਕ, ਤੈਨੂੰ ਦਿਖਾਉਂਦੇ ਆ।
ਹੁਣ ਆਪਣੇ ਵਿਆਹ ਨੂੰ ਇੱਥੇ ਨਵਾਂ ਫਸੀ ਸੀ ਨਾ।
ਹਾਂ। ਸਾਡੇ ਵਿਆਹ ਨੂੰ ਸੰਧੂ ਇੱਥੇ ਨੋਵਾ ਫਸ ਗਈ, ਭਾਈ ਛੱਲ ਕੇ ਲੈ ਗਿਆ।
ਫੇਰ ਚੱਲ ਕੇ ਲੈ ਗਈ।
ਹੋਰ
ਵਿਆਹ ਵਾਲੇ ਦਿਨ ਕੁੰਡਾ ਕਰਾਤਾ ਵਿਚਾਰੇ ਦਾ, ਤੁਸੀਂ ਉਹਨਾਂ ਦਾ ਵੀ ਕਿਰਾਇਆ ਨੀ ਦਿੱਤਾ ਹੋਣਾ।
ਜਿੰਨੀ ਵਾਲੇ ਦੀ ਨੋਵਾ ਛੱਲੀ ਗਈ, ਇਹਦਾ ਪਾਪੇ ਨਹੀਂ ਪਤਾ ਹੋਊਗਾ।
ਵਾਹ,
ਯਾਰ ਉਹਨਾਂ ਨੇ ਦੇਖ ਲੈਣੀ ਗੱਡੀ।
ਯਾਰ ਰਸਤਾ ਕਿਤੇ ਦੇਖਿਆ ਦੇਖਿਆ ਲੱਗਦਾ ਯਾਰ ਮੈਂ।
ਲਾਈਟਾਂ ਬੰਦ ਕਰ ਦੋ ਫਿਰ।
ਤੁਸੀਂ ਅੱਗੇ ਵਾਲੀ ਲਾਈਟਾਂ ਬੰਦ ਕਰੋ।
ਯਾਰ ਰਾਹ ਕਿਤੇ ਦੇਖਿਆ ਦੇਖਿਆ ਯਾਰ ਮੈਂ।
ਅੱਗੇ ਲੈਟਾ ਹੁਣ ਮੈਂ ਕਹਾਂ ਉੱਥੇ
ਤੂੰ ਆਇਆ ਕਦੋਂ ਆ?
ਕੰਮ ਕਰ ਲਾ
ਹਾਂ, ਇੱਧਰ ਰੱਖੋ।
ਤੂੰ ਆਇਆ ਕਦੋਂ? ਤੂੰ ਰਾਹ ਦੇਖ ਲੈ।
ਆ ਨੇੜੇ ਆਪਾਂ, ਮੈਨੂੰ ਇੰਨਾ ਪਤਾ ਆਪਾਂ ਨੇੜੇ ਆ ਉਹਦੇ ਘਰ ਦੇ।
ਨਾ ਸਾਹਮਣੇ ਕੋਠੀ ਆ, ਉਹ ਸਾਹਮਣੇ ਘਰ।
ਤੇਰਾ ਪੁਰਾਣਾ ਪੁਰਾਣਾ ਰਿਸ਼ਤਾ ਤਾਂ ਨਹੀਂ ਕੋਈ ਇਹ ਹੋਰ ਤੂੰ ਪੁਨਰ ਜਨਮ ਲੈ ਕੇ ਆਇਆ ਹੋਵੇਂ। ਤੈਨੂੰ ਗੱਲਾਂ 'ਚ ਧਿਆਨ ਲੱਗ ਗਈ, ਮੈਂ ਚਪੇੜੇ ਮਾਰਦਾ ਕੱਢੂ ਇੱਥੋਂ।
ਭਰਾਵੋ, ਕੁੱਤੇ ਨਾ ਭੌਂਕਣ ਲੱਗ ਜਾਣ।
ਹੌਲੀ ਹੌਲੀ ਪਾਪਾ, ਇੱਥੇ ਰੁਕਦੇ,
ਇੱਥੇ ਖੜੀ।
ਪਾਪਾ ਇੱਥੇ
ਇੱਥੇ ਰੁਕਦੇ
ਮਾੜੀ ਜੀ ਗਾਂਹ ਨੂੰ ਕਰਕੇ ਤਾਂ ਦੇਖੋ, ਗੇਟ ਤਾਂ ਨਹੀਂ ਖੁੱਲਿਆ।
ਰੋਕ ਦੇ।
ਤਾਂ ਖੁੱਲ੍ਹਾ ਹੀ ਹੈ ਗੇਟ ਤਾਂ।
ਗੇਟ ਤਾਂ ਖੁੱਲ੍ਹਾ ਹੀ ਹੁੰਦਾ।
ਉਹ ਭੈਣ ਦੇ ਯਾਰੋ,
ਸਾਲੇ ਕੁੱਤੇ, ਉਹ ਕੁੱਤੇ ਕੁੱਤੇ ਕੁੱਤੇ,
ਨਹੀਂ ਨਹੀਂ, ਕੁੱਤੇ ਕਹੋ ਨਹੀਂ ਆਉਂਦੇ
ਕੁੱਤੇ ਕੁਛ ਨਹੀਂ ਆਂਦਾ ਸੰਧੂ ਨਾ।
ਅੰਦਰ ਹੀ ਚੱਲ।
ਨਹੀਂ ਨਹੀਂ ਮੰਮੀ, ਆਪਾਂ ਇੱਥੇ ਖੜ ਕੇ ਪਹਿਲਾਂ ਕੇਕ ਨੂੰ ਕੱਢ ਲਈਏ।
ਕੀ ਕੱਢ ਕੇ ਨਾਸ
ਉਹ ਤੇਰੀ
ਤੇ ਆ ਗਏ।
ਉਹ ਬੈਠਾ ਬੈਠਾ ਮਨਿੰਦਰ, ਖਿੜਕੀ ਖੋਲ, ਬੰਦ ਕਰ ਲਾ ਹਾਲੇ 2 ਮਿੰਟ।
ਭੈਣ ਨੂੰ ਉਹ ਖਿੜਕੀ ਲਾ ਓਏ,
ਖਿੜਕੀ ਲਾਓ।
ਸਾਲੇ ਚੋਰ।
ਚੁੱਪ ਕਰ ਜਾ, ਮਾਸਾ ਤੋੜ ਦੂ ਉਹਨੂੰ।
ਹੈਲੋ,
ਓਏ ਕੋਈ ਨਿਕਲਿਆ, ਓਏ ਨਿਕਲਿਆ, ਕੋਈ ਬਾਹਰ ਨਿਕਲਿਆ।
ਕੀ ਜੋਤ ਅੱਜ ਵੀਰੇ ਫੜ ਲਾ,
ਕੋਈ ਮੇਨ ਚੀਜ਼ ਰਹੇਗੀ ਆ ਵੀ।
ਸਾਰਿਆਂ ਨੂੰ ਲਵੇੜਦਾ
ਮੈਨੂੰ ਦੇ ਦੇ ਇੱਕ ਆ ਲੱਗਦਾ।
ਗੋਲੀ ਬੋਲ ਮਾਰ ਲਈ ਯਾਰ, ਕਿੱਦਾਂ
ਸਾਰਿਆਂ ਨੂੰ ਲਵੇੜਦਾ ਹੁੰਦਾ ਨਾ, ਅੱਜ ਆਪਣੀ ਵਾਰੀ।
ਇੱਥੇ।
ਉਹਨੇ ਮੇਰੇ ਦੋ ਬਰਥਡੇ ਖਰਾਬ ਕੀਤੇ ਨੇ।
ਖਰਾਬ ਨਹੀਂ ਕੀਤੇ, ਲਵੇੜਿਆ ਵਾ।
ਹੋਰ ਤੁਹਾਡੇ ਗਾਲਾਂ ਪੈ ਰਹੇ ਹੈਗੀ ਮੱਝ
ਆ ਮਾਚਿਸ, ਮਾਚਿਸ ਕਿਨੇ? ਹਾਂ, ਆ ਫੜ। ਕੀ ਕੌਣ ਕੱਢੂਗਾ?
ਗਾਇਸ, ਇਹ ਦੱਸੋ ਮੈਂ ਸੋਹਣਾ ਲੱਗ ਰਿਹਾ ਕਿ ਨਹੀਂ?
ਤੂੰ ਸੌਲਿਆ, ਤੂੰ ਐਨਕਾਂ ਸੁੱਟੀ ਜਾਂਦਾ।
ਉਹ ਯਾਰ ਗੂਚੀ ਸੰਭਾਲ ਕੇ ਰੱਖ ਆਪਦੀ।
ਗੁੱਚੀ ਨਹੀਂ, ਕਾਰਟੀਅਰ ਲੈ ਕੇ ਆਇਆ ਹੋਇਆ।
ਕਾਟੇ ਕਰ ਮੈਂ ਤਾਂ ਰੌਲਾ ਪਾਈ ਜਾਂਦਾ।
ਸਾਲਿਓ ਅੰਦਰ ਤੋਂ ਉਹਨਾਂ ਦੇ ਬਾਜਾਂ ਇੰਨੀ ਉੱਚੀ ਆਉਂਦੀਆਂ, ਇੱਥੇ ਤੱਕ ਆਉਂਦੀਆਂ ਬਾਜਾਂ।
ਚਲੋ ਫਿਰ ਚੁੱਪ ਕਰ ਜਾ, ਫਿਰ ਤੁਹਾਡੀ ਵੀ ਜਾਂਦੀ ਹੋਊ। ਕੋਟ ਕੋਟ
ਹੈਗੀ ਤੋਂ ਬਹੁਤ ਜਗ੍ਹਾ ਵਾ।
ਕੋਠੇ ਤੇ ਨਹੀਂ, ਆਪਾਂ ਗੇਟ ਦੇ ਬਾਹਰ ਰੱਖ ਦੇਣਾ, ਗੇਟ
ਆਪਾਂ ਬਾਹਰ ਹੀ ਚਲਾਉਣਾ।
ਕੈਮਰਾ
ਦੇ ਮੂਹਰੇ ਵਿਹੜੇ 'ਚ ਜਗ੍ਹਾ ਵਾ।
ਉਹ ਕੈਮਰਾ ਕੈਚ ਕਰਦਾ ਵਾ।
ਕੈਮਰਾ ਕੈਮਰਾ ਕੈਚ ਹੋ ਗਿਆ।
ਇੱਥੇ ਜਗ੍ਹਾ ਨਹੀਂ
ਉਹ ਯਾਰ ਇੱਥੇ ਰੱਖ ਕੇ ਚਲਾ ਦੇ, ਇੱਥੇ ਰੱਖ ਕੇ ਚਲਾ ਦੇ।
ਓਏ ਯਾਰ ਇੱਥੇ ਰੱਖੇ ਜਾਣਾ।
ਨਹੀਂ, ਉੱਥੇ ਦੂਰ ਹੋ ਜਾਣਾ
ਨਹੀਂ ਨਹੀਂ,
ਉਹ ਯਾਰ ਤਾਂ ਫੜੋ ਯਾਰ, ਸੰਦੀਪ ਵੀਰੇ ਤੁਸੀਂ ਆ ਫੜੋ।
ਇੱਥੇ।
ਓਏ ਪੇੜ ਬਹੁਤ ਉਰੇ ਆ,
ਵੀਰੇ ਆ ਫੜੋ ਤੁਸੀਂ।
ਲੈ
ਉਹ ਗੱਡੀ ਦੇ ਮੂਹਰੇ ਨਾ ਉੱਚੀ ਜਗ੍ਹਾ ਨੀ ਜਿੱਥੇ
ਓਏ ਓਏ, ਇੱਥੋਂ ਟੁੱਟ ਜਾਣਾ।
ਮੈਂ ਸਟੀਕ ਬਣਾਉਣੀ ਆ।
ਓ ਯਾਰ
ਦੇਹਲੀ ਆ।
ਉਹੀ ਚਾਬੀ ਅੰਦਰ ਹੀ ਆ।
ਗਾਇਬ ਹੋ ਜਾਓ, ਗਾਇਬ।
ਉੱਥੇ ਬਹੁਤ ਬੈਠੇ ਹੋਣੇ ਬਾਹਰ ਮੰਦਰ।
ਮੰਮੀ ਕਰਕੇ ਪੁੱਛੋ ਕਿੱਥੇ ਆ।
ਮੰਮੀ
ਨਹੀਂ ਨਹੀਂ, ਨਾਨੀ ਜੀ ਇੱਥੇ ਹੀ ਬੈਠੀ ਹੋਈ।
ਕੀ ਨਾਨੀ ਨੂੰ ਪੂਰੀ ਬੀਬੀ ਹੋਣੀ ਆ।
ਉੱਧਰ ਚਲਾ ਦੇ ਉੱਥੇ। ਹੈਲੋ, ਪਟਾਕੇ ਦੇ।
ਕੋਈ ਨਾ ਫਿਰ
ਨਹੀਂ, ਤੁਸੀਂ ਰੱਖ।
ਨਹੀਂ, ਰਹਿਣ ਦੋ ਮੈਂ।
ਦੇਖੀ ਜਾਓ ਯਾਰ, ਹੁਣ 5 ਮਿੰਟ ਦੀ ਗੱਲ ਆ, ਜੇ ਪਤਾ ਲੱਗ ਗਿਆ ਤਾਂ ਦੇਖੀ ਜਾਓ, ਕੋਈ ਨਾ।
ਉਹੀ ਤਾਂ ਗੱਲ ਆ।
ਇੰਨੀ ਦੇਰ ਦਾ ਆਪਾਂ ਸਾਂਭ ਲਈ।
ਹੈਲੋ, ਜਾਂ ਮੈਂ ਚੱਲ ਮੰਮੀ ਦੇ
11:50 ਹੋਏ ਆ ਹਜੇ ਤਾਂ।
ਉਹ ਨਹੀਂ ਨਹੀਂ, ਉਧਰੋਂ ਮੰਮੀ ਨੂੰ ਕਹ ਗੇਟ ਖੋਲ ਤੂੰ, ਅਸੀਂ ਆ ਗਏ।
ਗੱਟਾ ਚੱਲ।
ਕਿਉਂ ਫਿਰ ਇੱਥੋਂ ਨੀ ਪਤਾ ਇਹਨਾਂ ਨੇ ਇੱਥੋਂ ਹੀ ਦੇਖ ਲੈਣੀ।
ਚਲੋ ਯਾਰ ਚੱਲਦੇ ਅੰਦਰ ਹਨਾ, ਚੱਲਦੇ ਆ, ਕੁਛ ਨਹੀਂ ਹੁੰਦਾ ਯਾਰ
ਨਹੀਂ, ਪਟਾਕੇ
ਚੁੱਪ ਕਰ।
ਕਾਨ ਆਹੋ ਫਿਰ
ਬਾਅਦ ਚਲਾ ਦੇ।
ਉਹ ਕੋਠੇ 'ਚ ਰੱਖ ਕੇ ਚਲਾ ਦਾਂਗੇ ਰਾਹ ਨੂੰ ਬਾਅਦ ਚੋਂ।
ਪਹਿਲਾਂ ਪਟਾਕੇ ਚਲਾਓ।
ਨਹੀਂ ਤੇ ਫਿਰ ਉਹ ਉੱਥੇ ਕੇਕ ਅੰਦਰ ਜਾ ਖੋਲਾਂਗੇ।
ਕੇਕ ਅੰਦਰ ਹੀ ਰੱਖ ਕੇ ਖੋਲ ਲਾਂਗੇ ਫਿਰ, ਕੋਈ ਨਾ।
ਨਹੀਂ ਓਏ ਓਏ, ਪੂਰੀ ਟਰੇ ਬਣਾ ਲਓ ਪਹਿਲਾਂ।
ਚਲੋ ਆ ਜਾਓ ਫਿਰ, ਲੈ ਮੈਨੂੰ ਫੜਾ ਫੋਨ ਟਰੇ।
ਟਰੇ ਬਣਾ ਲੈਨੇ ਆ।
ਨਹੀਂ,
ਟਰੇ।
ਪਹਿਲਾਂ ਕੇਕ ਕੱਟ ਲਈ ਸਾਰਾ
ਉਹ
ਟਰੇ ਨਾ ਬਣਾਓ
ਕੁਛ।
ਟਰੇ ਬਣਾ ਲੈਨੇ ਆ।
ਯਾਰ, ਕੇਕ ਕੱਟ ਬਾਅਦ ਚਲਾਵਾਂਗੇ ਨਾ,
ਹਾਂ,
ਬਰਥਡੇ ਟੂ you ਐ ਕਰਦੇ ਕਰਦੇ ਜਾਵਾਂਗੇ।
ਪਟਾਕੇ ਬਾਅਦ ਚਲਾ।
ਚਲੋ ਯਾਰ, ਖੋਲ ਲੋ, ਛੇਤੀ ਕਰੋ। ਮਨ ਤਾਂ ਵੀ ਅੱਜ ਬੀਜੀ ਲੱਗੀ ਪਈ ਹੈ।
ਆ ਗੱਡੀ
ਗੱਡੀ ਲਾ ਲਓ।
ਗੱਡੀ ਵੀ ਲੋਕ ਕਰਨੀ।
ਗੱਡੀ ਤਾਂ ਲਾ ਦਿੰਦਾ।
ਸੰਧੂ, ਗੱਡੀ ਲਾ।
ਯਾਰ ਐਨਕਾਂ ਲਾ ਲਈ ਤਾਂ ਨਹੀਂ
ਹਲੋ।
ਆ ਗੱਡੀ ਚਾ
ਦੱਸ ਇੱਥੇ ਕਿਹੜਾ
ਉਹ
ਹਨੇਰੇ ਚ ਤੈਨੂੰ ਦੀਂਦਾ ਵਾ?
ਰਾਤਾਂ ਵਾ ਯਾਰ।
ਤੈਨੂੰ ਤਾਂ ਦਿਨੇ ਨਹੀਂ ਦੀਂਦਾ।
ਇਹ ਦਿਨੇ ਲਾਈ ਦੀਆਂ, ਬਾਹਰੋਂ ਆਈਆਂ ਨੇ।
ਇਹ ਤਾਂ ਦੇਣੀ ਅਜੇ।
ਗੱਡੀ ਲੋਕ ਕਰਨੀ ਮੈਨੂੰ ਅੱਛਾ
ਆਹ ਕੈਮਰਾ, ਲੋਕਾਂ ਦੇ ਕੈਮਰੇ ਆਪਾਂ ਨੂੰ ਚੱਕੀ ਜਾਂਦੇ ਵੀ ਕੀ ਕਰਦੇ ਪਏ ਆ।
ਇਹ ਸਾਰੇ ਕਰਨ ਕੀ ਆਏ ਆ।
ਚੋਰੀ ਹਜੇ ਨਾ, ਹਜੇ ਨਾ ਕਰਦੀ।
ਓਏ ਸ਼ੁਕਰ ਆ ਇਹ ਕੇਕ ਤਾਂ ਖਰਾਬ ਨਹੀਂ ਹੋਇਆ ਏ।
ਉਹ ਮੈਨੂੰ ਲੱਗਦਾ 10 ਮਿੰਟ ਤਾਂ ਇੱਥੇ ਲੱਗ ਜਾਣੇ। ਤੁਸੀਂ ਪਟਾਕੇ ਇੱਥੇ ਰੱਖ ਕੇ ਚਲਾ ਦਿਓ ਗਲੀ 'ਚ।
ਕੌਣ? ਨਹੀਂ ਨਹੀਂ, ਗਲੀ 'ਚ ਨਹੀਂ
ਉਹ ਸੰਧੂ
ਆ ਸੁੱਟੋ ਇੱਧਰ।
ਚੱਲਣਾ ਪਤਾ ਮੈਨੂੰ, ਪਤਾ ਨਾ ਗਲੀ ਚੱਲਣੇ ਨਹੀਂ।
ਗਲੀ 'ਚ ਚੱਲਣਾ ਨਹੀਂ,
ਕਿਉਂ ਉੱਪਰ ਚ ਵੱਜੂ ਚ?
ਹਾਂ, ਗਲੀ 'ਚ ਨਹੀਂ ਚੱਲਣਾ ਨਾ, ਗਲੀ 'ਚ ਜਗ੍ਹਾ ਹੈ ਨਹੀਂ।
ਨਹੀਂ ਚੱਲਣਾ।
ਚੱਲ ਇੱਥੇ ਖੋਲ ਦੂਜਾ ਵੀ।
ਇੱਥੇ ਆ ਮੋਰੇ ਦਰਖਤ ਤੋਂ ਪਰ ਗੱਡੀ ਆ ਜਾਂਦੀ ਆਪਣੀ, ਉਹ ਖੜੀ ਜਿਹੜੀ।
ਦੂਜਾ ਵੀ ਖੋਲ ਰਹੀ ਤੇ
ਹਨਾ ਰੋਣੇ, ਮੈਂ ਕਿਹਾ ਹੁਣ ਤੂੰ ਭੱਜ ਕੇ ਅੱਗੇ ਚਲਾ ਜੀ ਨਾ।
ਤੇ ਆ ਕਿਆ ਕੈਂਡਲ ਹੈ ਹੀ ਨਹੀਂ, ਕੈਂਡਲ ਕਿੱਥੇ
ਕੈਮਰਾ ਘੜੀ ਘੜੀ ਆਪਾਂ ਨੂੰ ਕੈਚ ਕਰੀ ਜਾਂਦਾ।
ਕਰੀ ਜਾਂਦੇ ਕੋਈ ਨਾ।
ਆ?
ਉਹਦੇ ਚ ਹੋਊਗੀਆਂ, ਉਹਦੇ ਚ।
ਕੈਂਡਲ
ਇਹਦੇ ਵਿੱਚ ਹੀ,
ਇਹਦੇ ਵਿੱਚ ਹੀ ਹੈ ਕੈਂਡਲ, ਕੈਂਡਲ ਨਹੀਂ
ਕੀ ਕਰਨੀ ਆ ਯਾਰ, ਛੱਡੋ ਪਰਾਂ।
ਇਹਦੇ ਵਿੱਚ ਹੀ ਪਾਉਂਦੇ ਨੇ ਉਹ।
ਚਲਾਣੀ ਆਪਾਂ।
ਰਾਹ ਜਾਂਦੇ ਬੁੱਝਣੀਆਂ।
ਠੀਕ ਹੈ। ਜਾਣੀਆਂ ਨੇ।
ਠੀਕ, ਉਹ ਲੈ ਇੱਕ ਇੱਕ ਤਾਂ ਜਗਾਵਾਂ।
ਉਹ ਕੇਕ ਪੁੱਠਾ ਰੱਖਿਆ ਮੈਨੂੰ ਲੱਗਦਾ, ਨਹੀਂ ਸਿੱਧਾ ਹੀ ਹੈ।
ਉਹ ਭਰਾਵਾ ਸਿੱਧਾ ਹੀ ਆ।
ਸਾਨੂੰ ਡਰਾ ਤਾ ਕਰਦਾ ਕੱਢ ਲਓ,
ਸੈੱਟ ਹੈ।
ਹਾਂ ਹਾਂ,
ਖੜੇ ਦੇਖੋ ਕੈਮਰੇ।
ਕਰਦਾ ਕੱਢ ਲਓ, ਪਤਲਾ ਕਰਨਾ ਜਾ ਕੇ।
ਬਾਅਦ ਇੱਧਰ ਕੋਈ ਸਾਈਕਲ ਜੀ ਫੜਾਈ ਜਾਂਦਾ ਮੈਨੂੰ।
ਲੋ, ਕਰਦਾ ਕੱਢ ਲਓ, ਕਤਲ ਕਰਨਾ ਜਾ ਕੇ।
ਹੋਰ ਕੀ ਹੋ ਗਿਆ?
ਇਹ ਮੇਨ ਬੰਦੇ ਦੀ ਹੈ ਭਰਾਵਾ।
ਇਹ ਮੇਨ ਬੰਦੇ ਦੀ ਹੈ
ਹਾਂ,
ਕੀ?
ਸਾਈਕਲ ਹੀ।
ਫਿਰ ਕੀ ਕਹਿੰਦਾ ਫੜਾਈ, ਮੈਂ ਕਿਹਾ ਮੇਨ ਬੰਦੇ ਦੀ ਹੈ।
ਇੱਕ ਮੋਮਬੱਤੀ ਲਾ ਦੋ ਮੰਮੀ, ਇੱਕ
ਹਾਂ, ਇੱਕ ਭਾਣਜਾ ਇੱਕ ਭਤੀਜਾ,
ਖੜ ਦੇ, ਸਾਹਮਣੇ ਆਉਣ ਦੋ।
ਮੋਮਬੱਤੀ ਲਾ ਦੋ ਕਿ ਕਰਨਾ ਰੱਖ ਲਓ।
ਅੰਦਰ
ਦੋਨਾਂ ਦਾ ਵੱਡੇ ਆ ਨਾ।
ਕਰਾਓ ਚੈੱਕ, ਕੇਕ ਚੈੱਕ।
ਓਕੇ।
ਕੈਂ ਟਾ ਦੇਖੋ ਗਾਇਸ,
ਚਲੋ ਮੰਮੀ ਨੂੰ ਫੜਾ ਦੋ ਫਿਰ ਹੁਣ।
ਮੈਂ
ਰਹਿਣ ਦੋ ਰਹਿਣ ਦੋ, ਬਸ ਕੋਈ ਨਾ, ਆ ਗਏ ਅਸੀਂ।
ਭੌਣ ਦਾ ਤਾਂ ਲਕੋ ਦੱਸ।
ਰਹਿਣ ਦੋ।
ਆ ਲਫਾਫੇ ਤੂੰ ਇੱਥੇ ਗੱਡੀ ਚ ਰੱਖ ਦੇ।
ਉਹ ਕੋਈ ਨਾ,
ਕੋਈ ਕਰਦੇ ਆ ਉਹ। ਆ ਕੀ ਆ? ਖੜ ਜਾ, ਹੈਪੀ ਬਰਥਡੇ ਆ ਇਹ ਸਾਲੇ ਸੁੱਟੀ ਜਾਂਦੇ ਆ।
ਲਾ ਦੇ, ਪਿੱਛੇ ਲਾਓ।
ਉਹ ਲੱਗੇ ਤਾਂ ਹੋਏ ਨੇ, ਹੋਰ ਕਿੰਨੇ ਕੁ ਲਾਣੇ ਨੇ?
ਲਾਇਆ ਲੱਗੇ ਹੋਏ ਆ।
ਅੱਛਾ, ਦੋ ਦੋ
ਬਸ
ਆ ਫੜ ਇੱਧਰ।
Let's go.
ਲਾਦਾ ਹੀ ਲੋਕ ਲਾਦਾ।
ਪਤਾ ਨਹੀਂ ਕਹਿ। ਨਹੀਂ ਨਹੀਂ ਨਹੀਂ, ਹਜੇ ਨਾ ਲਾਈ।
ਆ ਲੈ ਇੱਥੇ।
ਯਾਰ ਆਪਾਂ ਗਲਤੀ ਕਰੀ, ਉਹ ਹੱਥਾਂ 'ਚ ਫੜਨ ਵਾਲੇ ਵੀ ਲੈ ਕੇ ਆਉਣੇ ਸੀਗੇ ਹਨਾ, ਜਿਹੜੇ ਹੈਪੀ ਬਰਥਡੇ ਉਹ ਹੱਥਾਂ 'ਚ ਫੜ ਕੇ ਨਹੀਂ ਕਰਦੇ ਹਨਾ, ਉਹ ਵਾਲੇ
ਉਹ ਵੱਡੇ ਜੀ।
ਬੰਦੂਕ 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 ਲੈ ਕੇ ਆਣੀ ਸੀ।
ਵੀ ਲੈ ਕੇ ਆਉਣੇ ਸੀਗੇ। ਓਏ ਕਾਕੇ ਦਾ ਇਹਦੇ ਭਾਲੂ ਦਾ ਮੂੰਹ ਇੱਧਰ ਨੂੰ ਕਰੀ, ਆਲੇ ਭਾਲੂ ਦਾ ਮੂੰਹ ਉੱਧਰ ਨੂੰ ਕਰ।
ਮੈਂ ਕਿਤੇ ਆਹ
ਚਲੋ
ਹਾਂ
ਭਾਲੂ ਕਹਿ ਰਿਹਾ।
ਮਨਿੰਦਰ, ਚਲੋ ਚੱਲ ਕੇਕ ਲੈ ਕੇ ਗੱਡੀ ਚੱਲ।
ਅਦਿੱਤੇ
ਕੋਈ ਨਹੀਂ, ਮੈਂ ਆਪਦੀ ਜੇਬ ਚ ਪਾ ਲਿਆ।
ਚੱਲ ਚੱਲ।
ਗਾਇਸ ਮੂਰੇ ਚੱਲ, ਮੂਰੇ ਉਹ ਗੱਡੀ ਕੋਲ।
ਮੈਨੂੰ ਮੂਹਰੇ ਚੱਲ ਪਾ।
ਉਹ ਆਂਦੇ ਗਏ, ਉਹ ਦੇਖੋ, ਉਹ ਦੇਖੋ ਨੇਰੇ ਚ। ਉਹ ਆ ਜਾਓ ਹੁਣ।
ਜਾ ਕੇ
ਗੇਟ ਤੇ ਫੜ ਕੇ ਇੱਥੇ ਮਾਚਿਸ ਕਿੱਥੇ? ਮਾਚਿਸ
ਕੀ ਕਰਨੀ ਹੈ, ਕੀ ਕਰਨੀ
ਆ, ਮਾਚਿਸ ਦੇ ਨੀ।
ਆ? ਫੜੋ
ਓਏ, ਇੱਥੇ ਗੇਟ ਚ ਰੱਖ ਯਾਰ, ਪਟਾਕੇ ਚਲਾ ਦੋ, ਬਹੁਤ ਚੱਲੂ।
ਜੋਤ ਚਲਾ ਦੇ
ਜੋਤ ਚਲਾ ਦੇ।
ਵੀਰੇ, ਚਲਾ ਦੇ, ਚਲਾ ਦੋ ਵੀਰੇ। ਆ ਮੈਨੂੰ ਫੜਾ ਦੋ।
ਨਹੀਂ ਬਾ ਚੱਲਦੇ
ਯਾਰ, ਪਾਪਾ ਸਿੱਧੇ ਜਾਂਦੇ ਆ ਉਹ।
ਓਏ ਆ ਇਹਨਾਂ ਦੇ ਲੜੀਆਂ ਲੁੜੀਆਂ ਲੱਗੀਆਂ ਹੋਈਆਂ ਨੇ, ਲੜੀਆਂ ਲੁੜੀਆਂ ਲੱਗੀਆਂ ਹੋਈਆਂ ਨੇ ਇਹਨਾਂ ਦੀਆਂ।
ਨਹੀਂ, ਸਿੱਧੇ ਜਾਂਦੇ ਹੈ। ਉਹ ਤਾਂ ਸ਼ਾਰਟ ਹੈ, ਸ਼ਾਰਟ ਸਿੱਧੇ ਜਾਣਾ ਤਾਂ।
ਚੰਗਿਆੜੇ ਪਏ ਨੇ, ਹੋਰ ਨਹੀਂ ਕੁਛ। ਉਹਨਾਂ ਚਲਾ ਦੇਣ।
ਚਲਾ ਦੋ, ਕੋਈ ਚੱਕਰ ਨਹੀਂ। ਦੇਖੀ ਦੇਖੀ ਜਾਓ।
ਦੇਖੀ ਜਾਊਗੀ, ਬਾਅਦ ਚ ਦੇਖਾਂਗੇ, ਚਲਾ ਦੇ।
ਬਸ ਆ ਤਾਰ ਜੀ ਤੋਰ,
ਲੜਾਈ ਲੜਾਈ ਵਾਲਾ ਕੰਮ ਨਾ ਬਣਾ ਲਿਓ।
ਅਲ ਮਾਚਿਸ ਵੀਰੇ।
ਤਾਰ ਜੀ ਤੋਰ ਮਾੜੀ ਕਰ।
ਚੁੱਪ ਕਰ ਤੁਸੀਂ,
ਓਏ, ਮਾੜਾ ਜਿਹਾ ਨੇੜੇ ਜੇ ਕਰਕੇ ਖੜ ਜਾ ਜੋਤ, ਇੱਕ ਮਿੰਟ।
ਚੁੱਪ।
ਹਾਂ,
ਇਹ ਤੇ ਚੰਗਿਆੜੇ ਪਏ ਨੇ।
ਜਗ੍ਹਾ ਉੱਚੀ ਦੀ ਮੈਨੂੰ ਪਤਾ ਨਾ।
ਗੱਟੀ ਵੀ ਹੈ ਨਾਲੇ।
ਅੰਦਰ ਰੱਖ ਦੋ ਯਾਰ ਤੁਸੀਂ, ਚੱਲੋ ਅੰਦਰ,
ਗਾਣਾ
ਆ ਗੇਟ ਖੋਲ ਕੇ ਨਾ ਇੱਥੇ
ਹੌਲੀ ਬੋਲੋ, ਹੌਲੀ ਬੋਲੋ।
ਕਿ ਕੋਠੇ ਤੇ ਚਲਾਣਾ?
ਅੰਦਰ ਚੱਲੋ ਫਿਰ ਹੁਣ
ਕੋਠੇ ਤੇ ਚਲਾ।
ਚੱਲ ਕੋਠੇ ਤੇ ਚਲਾ ਦਾਂਗੇ
ਕਰੀਏ ਹੈਪੀ ਬਰਥਡੇ ਵੀਰੇ।
ਕਰ ਦੋ।
ਗਾਈਜ਼, ਅਸੀਂ ਕੋਠੇ ਤੇ ਚਲਾਵਾਂਗੇ, ਥੋੜਾ ਜਿਹਾ ਰਿਸਕ ਹੈ ਇੱਥੇ।
ਆ ਚਲਾਈਏ, ਆ ਚਲਾਈਏ,
ਕਿੰਨਾ ਟਾਈਮ ਹੋ ਗਿਆ? ਟਾਈਮ ਕਿੰਨਾ ਹੋ ਗਿਆ?
54। ਆਇਓ ਯਾਰ, ਦੇਖਿਓ 5 ਮਿੰਟ ਹੀ ਰਹਿ ਗਏ।
ਆ ਚਲਾਈਏ।
54 ਰਹਿ ਗਏ।
ਚਲੋ ਕੋਈ ਨਾ ਫਿਰ, ਚਲੋ।
ਆਇਓ।
ਗੇਟ ਲਾਉਣ ਆਉਣਗੇ ਨਾ। ਮੰਮੀ ਨੂੰ ਤਾਂ ਫੋਨ ਕਰ ਦੇਣਾ ਸੀ ਵੀ ਆ ਜਾਓ। ਕੋਈ ਨਾ, ਕੋਈ ਨਾ, ਕੋਈ ਨਾ। ਨਹੀਂ ਨਹੀਂ, ਬੰਦੇ ਹੀ ਕੁੱਤੇ ਵਰਗੇ।
ਹੈਪੀ ਬਰਥਡੇ ਕਰ, happy birthday.
ਤਾੜੀਆਂ ਤਾੜੀਆਂ ਤਾੜੀਆਂ।
Happy birthday to you, happy birthday to you.
ਉਹ ਤੇ ਵੱਡੇ ਵਾਲੇ ਕਿੱਥੇ ਆ?
ਆ ਤੇ ਬਰਥਡੇ ਵਾਲਾ, ਆ ਤੇ ਬਰਥਡੇ ਵਾਲਾ, ਹੈਪੀ ਬਰਥਡੇ। ਤੁਸੀਂ ਪਹਿਲੇ ਰੌਲਾ ਪਾਉਂਦੇ ਹੋ।
ਗਾਇਸ, ਸਤਿ ਸ਼੍ਰੀ ਅਕਾਲ।
ਬਰਥਡੇ ਵਾਲਾ ਮੁੰਡਾ ਕਿੱਥੇ ਗਿਆ?
ਸਾਈਡ ਸਾਈਡ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਾਮੀ, ਚਾਚੂ ਸਤਿ ਸ਼੍ਰੀ ਅਕਾਲ, ਡੈਡੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਲੈ ਲੈ ਕੈਂਡਲ, ਕੈਂਡਲ ਆ ਜਾ
ਸਤਿ ਸ਼੍ਰੀ ਅਕਾਲ ਮਾਮਾ।
ਯਾਰ।
ਓਏ ਸੁੱਤਾ ਪਿਆ ਲੈ ਜੀ ਆ ਜੀ। ਹੈਪੀ ਬਰਥਡੇ, ਆਇਆ ਉੱਠ, ਹੈਪੀ ਬਰਥਡੇ ਬ੍ਰੋ।
ਆਇਆ ਓਏ, ਬਾਕੀ ਦੇ ਮਾਰ।
ਮਾਸੀ ਕਿੱਥੇ ਆ? ਲੈ ਆ ਲੈ।
ਮਾਸੀ ਅੰਦਰ ਰੋਟੀਆਂ ਪਕਾਉਂਦੀ ਆ।
ਤੇ ਕਿਵੇਂ ਦੇਖਦਾ?
ਮਾਂ ਸਤਿ ਸ਼੍ਰੀ ਅਕਾਲ, ਵਧਾਈਆਂ ਵਧਾਈਆਂ
ਹਾਂ, ਤੈਨੂੰ ਬਾਲੀਆਂ ਵਧਾਈਆਂ ਵੀਰੇ ਦੇ ਬਰਥਡੇ ਦੀਆਂ।
ਬਰਥਡੇ ਦੀਆਂ ਵਧਾਈਆਂ ਵਧਾਈਆਂ। ਪਰਾਂ ਹੋ ਜਾ ਪਰਾਂ।
ਉਹ ਆਇਆ ਉੱਪਰ, ਓਏ ਪਟਾਕੇ ਵਜਾਉਣ ਗਿਆ ਆ।
ਆ ਸੰਧੂ ਦੇ ਚਕਾਓ।
ਇੱਧਰ ਆਪਣਾ ਪਰਲੇ ਪਾਸੇ ਨਾਲ ਆ ਰਹੀ, ਆ ਰਹੀ। ਠੀਕ ਹੈ,
ਕੁਛ ਨਹੀਂ ਹੁੰਦਾ, ਟੇਡੇ ਮੇਡੇ ਚੱਲ ਜਾਣਗੇ, ਹੋਰ ਕੀ ਹੋਊਗਾ, ਚਲਾ ਦੇ।
ਪਿੰਡ ਵਾਲਿਆਂ ਨੇ ਉੱਠ ਖੜਨਾ।
ਚਲੋ ਵੀ ਲਿਆ, ਉਹ ਥੱਲੇ ਤੇ ਆਵਾਂਗੇ।
ਉਥਲ
ਚਲ ਆ ਜਾਓ।
ਗਲਤ ਗੱਲ ਆ।
ਆ ਫਤਿਹ।
ਦਿੱਤਾ ਚਾਹ ਵੀ
Happy birthday to you.
ਅਜੇ ਨਹੀਂ ਲਾਉਣੀ ਸੀ। ਇਹ ਕਿੱਧਰ ਵੀਰੇ?
Happy birthday bro. ਓ bro, happy birthday. ਆ ਬੱਗੀ।
ਵੀਰੇ ਕੱਲੇ ਨੇ ਚਾੜੀਆਂ ਇੱਟਾਂ ਅੱਜ। ਹਾਂ, ਹੁਣ ਆ ਗਿਆ।
ਆ Happy birthday, happy birthday to you.
Happy birthday ਭਾਜੀ।
Happy birthday ਵੀਰੇ, happy
ਉਹ ਭੈਣ ਮੇਰੇ ਪਟਾਕਾ ਪੈਣਾ ਹੀ ਏਦਾਂ।
ਦੇਖ ਕੇ
ਭੈਣ ਦੀ ਡਾਂਗ ਲਿਆ ਓਏ। ਅਸਰੀ ਗੱਲ ਜੀ।
happy birthday to you. Birthday boy.
Amarinder, hello, ਵਧੀਆ ਜੀ, ਤੁਸੀਂ ਦੱਸੋ? ਹੈਲੋ,
ਚਲੋ ਦੋਸਤੋ ਨੂੰ ਮੁੱਕ ਲੈਂਦੇ, ਰੁਕ ਜਾਓ।
ਮੁੱਕ ਗਏ,
ਮੁੱਕ ਗਏ।
ਚਲੋ ਇਹ ਸਮਾਪਤੀ, ਚਲੋ ਚੱਲੀਏ।
ਨਹੀਂ,
ਮੁੱਕ ਗਏ।
ਕਿੱਥੇ?
ਅਜੇ ਹੋਰ ਹੈ।
ਨਹੀਂ,
ਉਹ ਥੱਲੇ ਚਲਾਵਾਂਗੇ,
ਉਹ
ਉਹ ਥੱਲੇ ਚਲਾਵਾਂਗੇ।
ਉਹ ਮੋਰ ਹੈ।
ਉਹ ਚੱਲਦਾ, ਉਹਦੇ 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 ਉਹਦੇ
ਆ ਫਿਰ ਉਹ ਇੱਥੇ ਚਾਨਣਾ ਨਹੀਂ ਗੇ।
ਕਿਵੇਂ
ਸਾਹ ਲੈ ਕੇ ਚੱਲੋ।
ਨਹੀਂ, ਥੱਲੇ ਉਹ ਵਧੀਆ ਨਾ,
ਨਹੀਂ, ਲਾਈਟ ਹੈ ਨਹੀਂ ਇੱਥੇ।
ਲਾ ਲਓ?
ਕੇਕ ਥੱਲੇ ਕੱਟਾਂਗੇ ਨਾ।
ਨਹੀਂ ਦੀਦੀ, ਇੱਥੇ ਲਾਈਟ ਹੈ ਨਹੀਂ ਜੀ।
ਹੋਰ
ਚੱਲਣਾ ਚੱਲੂਗਾ, ਨਹੀਂ ਰਹਿਣ ਦੋ।
ਤੁਸੀਂ ਥੱਲੇ
ਆ ਲੈ ਵੀਰੇ, ਚਲੋ ਫਿਰ ਕੇਕ ਕੱਟੋ।
ਵੀਰੇ ਟਰੇ ਲੈ ਕੇ ਫੜ।
ਚਲੋ
ਆ ਵੱਡੇ ਵਾਲੇ ਮੁੰਡੇ ਨੂੰ ਫੜਾਓ।
ਸਾਰੇ ਵਧੀਆ।
ਵੱਡੇ ਵਾਲੇ ਮੁੰਡੇ ਨੂੰ ਫੜਾਓ ਬਈ।
ਲੈ ਮੁੰਡੇ।
Thank you ਜੀ।
ਸਤਿ ਸ਼੍ਰੀ ਅਕਾਲ ਪੁੱਤ।
ਭਾਜੀ, ਤੈਨੂੰ ਹੁਣ ਸੁਝਿਆ?
ਇੱਕ ਮਿੰਟ, ਉਹ ਜੋਤੇ ਸਟੈਂਡ ਤੇ ਲਾਈਟ ਲਾ ਦੇ।
ਭਾਜੀ, ਤੈਨੂੰ ਹੁਣ ਸੁਝਿਆ?
ਉਹ ਦਿਖੇ ਨਹੀਂ, ਉਹ ਹਨੇਰੇ ਚ ਨਹੀਂ ਦਿਖੇ।
ਹੈਲੋ, ਕਿਵੇਂ ਪੜ ਦੇ ਕਿਹੜਾ ਵਾ?
ਮੈਂ ਤਾਂ ਦੇਖਿਆ ਹੀ ਨਹੀਂ ਆਪਦੇ ਲਈ ਨੂੰ ਮੂੰਹ ਕਰਕੇ।
ਉਹ ਮਨਿੰਦਰ ਆ ਰੋਕਤਾ ਜੇ।
ਹੈ,
ਹੈਲੋ,
ਓਰੇ ਫੜਾ।
ਮੈਂ ਕਿਹਾ ਮੈਂ ਤਾਂ ਆਪਦੇ ਲਈ ਨੂੰ ਮੂੰਹ ਕਰਕੇ ਦੇਖੀ ਨਹੀਂ।
ਹੈਲੋ, ਹਾਂ ਟਿੰਡੇ,
ਆਹ ਦੇ ਕਿਵੇਂ ਖੜਕਣ ਲੱਗ ਗਏ ਸਨੈਪਾਂ। ਇਹਨਾਂ ਸਵੇਰੇ ਆ ਜੀ।
ਚੱਲ ਫੜ ਕੇਕ।
ਸਤਿ ਸ੍ਰੀ ਅਕਾਲ ਜੀ। ਮੈਂ ਕਰਦਾ, ਵੇਟ ਕਰੋ, ਕੇਕ ਕੱਟ ਕੇ ਕਰਦਾ।
ਉਹ ਮੰਮੀ ਹੁਣਾਂ ਨੂੰ ਵਿਹਲੇ ਹੋ ਗਏ ਕਿ ਨਹੀਂ?
ਓਕੇ।
ਮਾਸੀ ਰੋਟੀਆਂ ਪਕਾਉਂਦੇ ਨੇ।
ਦੇਖਿਆ, ਮੁੱਕ ਗਏ।
ਥੱਲੇ ਲਾਓ ਕੰਨੇ, ਥੱਲੇ ਆਓ ਨਾ ਪੁੱਤ।
ਥੱਲੇ ਆ, ਥੱਲੇ ਕੱਢ ਦੇ ਸਾਰਿਆਂ ਦਾ।
ਓਏ ਨੀ, ਮੇਰੀ ਚਿੜੀ ਆ ਕੀ ਆ ਗਿਆ? ਮੇਰੀ ਚਿੜੀ ਦਾ ਪੰਘੂੜਾ ਕਿੱਥੇ ਰਹਿ ਗਿਆ?
ਹਾਏ ਨੀ, ਉਹ ਨੀਚੇ ਪਿਆ।
ਚਲਾਓ
ਆ ਓਏ, ਝੂਟੇ ਨਵਾਂਗੇ ਜੀ, ਝੂਟੇ ਮਾਤੇ।
ਉਹਨੂੰ ਫੜਾਓ ਟਰੇ।
ਆ ਦੇਖੀ, ਆ ਕੀ ਆ ਦੇ ਕੱਪ। ਓਏ,
ਓਏ
ਚਲਾਓ ਥੱਲੇ।
ਆ ਕੀ ਕੱਚੀ ਕੇਕ?
ਹਾਂ, ਪਰ ਸੌਦਾ ਨਾ ਤੇ ਹੈ ਕੀ ਆ?
ਮੈਂ ਵੀ ਝੂਲੇ ਨੇ।
ਹਾਂ, ਤੂੰ ਵੀ ਲੈ ਲਈ ਪੁੱਤ, ਠੀਕ ਹੈ।
ਚਲੋ ਚਲੋ ਭਾਈ, ਚਲੋ।
ਓ ਹੈਪੀ ਬਰਥਡੇ ਟੂ ਮੀ। ਤੈਨੂੰ ਜੱਟ ਵੱਲੋਂ ਡਾਇਮੰਡ
ਫਤਿਹ ਦੀ ਗੱਦੀ
ਇਹ ਫੜੇ ਗਾੜੀ।
ਪਰਾਓ।
ਹਾਂ ਵੀ ਫਤਿਹ ਸਿੰਘ ਆ ਜਾਓ।
ਇਹ ਮੇਰਾ
ਆ ਦੇ, ਆ ਦੇ, ਆ ਦੇ, ਆ ਦੇ,
ਸਿੰਮੂ ਏ,
ਮੈਨੂੰ ਲੱਗਦਾ ਹੁਣ ਦੇਖ ਨਹੀਂ।
ਸਿੰਮੂ ਤੂੰ ਆ ਕੋਲ। ਸਿੰਮੂ
ਆ ਦੇ, ਆ ਦੇ ਪੁੱਤਾ ਦੇ।
ਆ ਵੀ
ਝੂਟੇ ਦੋ ਇਹਨੂੰ, ਝੂਟੇ।
ਇਹਦੇ ਮੰਮਾ
ਆ ਲੈ।
ਪਰੇ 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 ਆ ਲੈ।
ਝੂਟੇ ਲਈ ਉਧਰ ਨੂੰ ਲੈ ਕੇ ਜਾਓ, ਉਧਰ ਨੂੰ, ਉਧਰ ਨੂੰ ਲੈ ਕੇ ਜਾਓ।
ਇੱਥੋਂ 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 ਫੜੋ, ਇੱਥੋਂ ਆ ਦੇ ਆ ਦੇ।
ਉਹ ਨਾਲ ਮੰਮੀ ਨੂੰ ਦੇਖਦਾ।
ਆ ਲੈ ਆ ਲੋ ਆ ਲੋ ਆ ਲੈ ਆ ਲੈ।
ਆ ਦੇ ਓਏ ਫਤਿਹ ਪੀਓ ਦੋ।
ਕਰ ਗਿਆ, ਚੁੱਪ ਕਰ ਗਿਆ।
ਹੁਣ ਬੈਠ ਗਏ।
ਆ ਆ ਜਾਈ ਜਾ ਕੇ ਗਮਾਰੇ ਨੂੰ
ਆ ਲੈ ਲਾ, ਲੈ ਲਾ ਗਾਲ ਲੈ ਲਾ। ਲੋਣਾ ਨਹੀਂ ਫਿਰ ਕੁੱਟ ਪਊ, ਤੇਰਾ ਬਰਥਡੇ ਅੱਜ।
ਫੁੱਟ ਪੋ ਤੇਰੇ ਬਾਡੇ
ਨਾਲੇ ਕੁੱਟ ਪਾਉ ਨਾਲੇ ਬਰਥਡੇ।
ਆ। ਉਹ ਕੇਕ ਕੱਟ ਲੋ, ਮੈਂ
ਚਲੋ
ਉਹ ਉਹ ਪਿੱਛੇ ਖੜਾ ਵਾ, ਕੱਟਦਾ ਹੀ ਨਹੀਂ।
ਲੈਣੀ ਆ। ਕੇਕ ਕੱਟਣਾ ਪਹਿਲਾਂ, ਸਹੇਲੀ ਨੇ ਗੱਲਾਂ ਬਾਅਦ ਚ ਮਾਰ ਲਈ। ਹੈਲੋ,
ਮੰਮੀ
ਮੈਂ ਕਿਹਾ ਜਾਂਦੀ ਸਹੇਲੀ ਨਾਲ ਗੱਲਾਂ ਬਾਅਦ ਚ ਮਾਰ ਲਈ,
ਕੌਣ ਆ?
ਚਲੋ ਆ ਜਾਓ ਭਾਈ, ਕੇਕ ਕਰੋ ਪਹਿਲਾਂ।
ਸਮਝੂਗਾ।
ਆ ਜਾਓ ਪਹਿਲਾਂ ਤੁਸੀਂ ਬਾਹਰ।
ਬਸ ਮਾਂ ਚਾਚੀ ਮੈਂ ਨਾ। ਨਹੀਂ ਨਹੀਂ,
ਭਾਈ ਕਿਆ ਕਿੱਟੂ ਬਿੱਲੀ ਨੇ ਪਾਇਆ ਵਾਲਾ ਹਿਸਾਬ ਦਾ ਤਾਂ ਭਾਈ ਇਹ ਗੁੱਸੇ ਗਏ ਨੇ ਹੁਣ।
ਤੂੰ ਪੀਣਾ ਓਏ? ਓ ਨਾਨੀ ਸਤਿ ਸ੍ਰੀ ਅਕਾਲ, ਮੈਂ ਤਾਂ ਬੁਲਾਇਆ ਨਹੀਂ।
ਸਤਿ ਸ੍ਰੀ ਅਕਾਲ। ਹਾਏ ਹਾਏ, ਸੱਚ ਤਾਂ ਨਾਨੀ ਦਾ ਭੁੱਲ ਭੁੱਲ ਗਏ, ਨਾਨੀ ਤਾਂ ਨਾਨੀ ਨੂੰ ਕਿੱਥੇ ਯਾਦ ਕਰਦੇ ਆ ਹੈਪੀ ਬਰਥਡੇ ਕਰਕੇ।
ਸਾਰਿਆਂ ਨੂੰ ਨਹੀਂ ਜਿੱਤ।
ਨਹੀਂ। ਕਿਉਂ?
ਉਹ ਹੈਲੋ, ਇੱਕ ਮਿੰਟ ਦੋਸਤ, ਮਿਲਦੇ ਆ।
ਮਾਸੀ ਜੀ, ਮੈਂ ਇੱਕ ਟੱਪ ਕਿੱਥੇ? ਤੇਰੇ ਟਪਾਖਣ ਵੱਜਣ ਇੱਥੇ। ਹਾਂ ਬਈ, ਹੈਪੀ ਬਰਥਡੇ।
Happy birthday,
ਮੇਰਾ ਵੀ ਕभी ਨਾ ਬੱਬਾ।
happy birthday.
ਹਲੇ ਥੋੜਾ ਛੋਟਾ ਵਾ।
ਓ ਤੈਨੂੰ ਤਾੜੀਆਂ ਮਾਰਨ ਲਿਆਂਦਾ।
ਕਰਨ ਆਇਆ ਏ ਫਤਿਹ ਨਾਨੀ ਕੇਕ।
ਕਿਉਂ ਕਿਉਂ ਉਦਾਂ ਹੀ ਲਾਇਆ ਮੇਰੇ ਫੋਨ ਤੇ ਨਾ ਲਾਇਆ, ਮੰਨੀ ਦੀ ਹੁੰਦੀ ਆ। ਹੁਣ ਨੈਟ ਨਹੀਂ ਚੱਲਦਾ ਪਤਾ।
ਵਿੱਚੋਂ ਭਾਈ
ਅਸੀਂ ਕਿਹੜਾ ਕੱਟਣਾ?
ਉਹ ਆਇਓ ਭਾਜੀ, ਕੱਟੋ ਕੇਕ।
ਅਸੀਂ ਕਿਹੜਾ ਕੱਟਣਾ? ਲੈ ਕੇ ਫਤਿਹ।
ਫੋਨ ਨੂੰ ਲਾਇਆ ਵਾ? ਲਾਇਆ ਨਹੀਂ ਸੀ। ਸੱਚ ਉਹਨੇ ਨਵਾਂ ਨਵਾਂ ਲਿੱਤਾ ਵਾ ਨੰਬਰ।
ਇਹਦਾ ਮਰਜ਼ੀ ਪਤਾ ਲੱਗਦਾ।
ਆਹੋ ਸੱਚ।
ਚੱਲ ਫਤਿਹ, ਤੇਰੇ ਕੱਟਣਾ ਮੈਂ ਫਤਿਹ।
ਚਲੋ ਵੀ ਆ ਫੜਾ ਦੋ, ਆ ਫੜਾ ਦੋ।
ਹਾਂ।
ਫੂਕ ਨਾ ਮਾਰ ਦੋ।
Happy birthday to you.
Happy
Bus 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 bus.
ਉਹ ਬਸ।
Happy birthday to you.
Happy birthday.
Happy birthday.
ਓਏ
ਨਹੀਂ ਪਹਿਲਾਂ ਸਭ ਤੋਂ ਵੱਡੀ ਗੱਲ ਤੁਹਾਨੂੰ ਪਹਿਲਾਂ ਇਹਦੇ ਮੂੰਹਾਂ ਦੇ ਬਾਅਦ ਬਾਬੇ ਆ ਕੇ ਕੱਢਣ ਤਾਂ ਨਹੀਂ ਸੀ ਕੋਈ।
ਪਤਾ ਤੇ ਚੱਕ ਫੱਟੇ ਪਹਿਲਾਂ ਹੀ। ਕੋਈ ਨਾ, ਇਧਰੋਂ ਕੱਢ ਲੈ, ਇਧਰੋਂ ਪਿੱਛੋਂ ਕੱਢ ਲਓ।
ਕੁੱਟ ਪਈ ਤੁਹਾਡੇ ਪੁੱਜਿਆ।
ਖਾ ਲੋ, ਜੇ ਖਾ ਲੋ।
ਲੱਖ ਦਾ
ਚਲੋ
ਚਲੇ
ਚਲੇ ਫਤਿਹ।
ਚਲ ਫਿਰ ਆ ਜਾਓ। ਓ ਯਾਰ, ਹੁਣ ਸਾਨੂੰ ਵੀ ਖਵਾ ਲੈਂਦੋ ਨਾ। ਆ ਜਾਓ ਇੱਥੇ।
ਹਾਂ ਬੱਬੂ।
ਆ ਜਾ ਕਰਨੇ।
ਮਾਮਾ, ਕੇਕ ਖਾਣਾ। ਸ਼ਾਂਤੀ ਬੜੀ ਹੋ ਗਈ ਯਾਰ।
ਉਹ ਇੱਧਰ ਵੀ ਖਵਾਓ।
ਅੱਗਣਾ ਪਾਇਆ ਜਵਾਕ ਆ ਮੇਰੇ ਕੋਲੇ।
ਜਵਾਕ ਪਹਿਲਾਂ ਇੱਧਰ ਫੜਾ ਦਿਓ।
ਆ ਫੜੇ, ਮੈਂ ਵੀ ਖਵਾਣਾ।
ਨਹੀਂ, ਮੈਂ ਹੀ
ਆ ਪਾ ਦਈਏ ਪਹਿਲਾਂ।
ਖੜ ਜਾ ਪਹਿਲਾਂ, ਉਹ ਕਰ ਲੈਣ ਦੇ, ਕਰ ਗਿਆ ਕਰ ਲੈ, ਤੁਸੀਂ ਆਪਦਾ ਕਰੀ ਚਲੋ, ਉਹਨਾਂ ਮੈਂ ਰੇਤਾ ਪਾਉਂਦੇ ਨਾ ਮੇਰੇ ਕੋਲ।
ਅੱਛਾ।
ਉਹ ਬੱਲੇ,
ਆ ਉੱਤੇ।
ਨਾ ਪਾ ਦੋ।
ਤੂੰ ਕੇਕ ਤਾਂ ਕੁਛ ਵੀ ਪਾਇਓ, ਕੇਕ ਚੱਕ ਦੇ, ਜਿਹੜਾ ਕੋਈ ਮਰਜ਼ੀ ਕਰ ਲੈ।
ਬਾਬੇ, ਮੈਂ ਤਾਂ ਦੱਸਦਾ, ਜੋ ਮਰਜ਼ੀ ਕਰ ਲਿਓ, ਕਿਸੇ ਨੇ ਗੁੱਸਾ ਨਹੀਂ ਕਰਨਾ, ਰੇਤਾ ਪਈ ਆ ਕੋਲੇ।
ਗੱਲ ਆਪਦੇ ਬਾਰੇ ਰੇਤਾ ਮਾਰੂ ਆਟੋ ਵਾਲਾ।
ਐ ਨਹੀਂ, ਐ ਨਹੀਂ ਫਿਰ। ਹਾਂ, ਫਿਰ ਅਸੀਂ ਫੜ ਲੈਣਾ।
ਆਇਆ ਨਿੱਕੇ, ਹੈਪੀ ਬਰਥਡੇ
To you, happy birthday. ਆਏ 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 ਆਏ।
ਮੈਨੂੰ ਦੇ ਦੋ ਫਤਿਹ ਵਾਲਾ ਵੀ ਸ਼ਗਨ ਕੋਈ।
ਤੈਨੂੰ ਲੱਗ ਦਵਾਂਗੇ, ਵੇਖ।
ਆਪਾਂ ਕੇਕ ਚੱਕ ਦਈਏ, ਕੇਕ ਚੱਕ ਲਓ ਬਸ।
ਓਏ ਨਹੀਂ ਯਾਰ, ਓਏ ਨਹੀਂ ਹਰੇ।
ਚਲ ਕੇਕ ਲੈ ਲੈਣਾ।
ਮੈਂ ਯਾਰ
ਇਹੜਾ ਚੱਕ ਕੇ ਮੂੰਹ ਤੇ ਮਾਰਦਾ।
ਆ ਲਾ ਲਓ।
ਲੈ ਮੈਂ ਲਾਉਂਦੀ ਹਾਂ। ਨਹੀਂ ਨਹੀਂ, ਇੰਨਾ ਕੁ ਚਾਹੀਦਾ ਸੀ, ਹਰੇਕ ਨਾਲ ਹੀ ਕਰ ਦਿੰਦਾ।
ਦਿਖਾਇਓ ਵੀਰ, ਦਿਖਾਇਓ।
ਉਹ ਮੈਂ ਹੁਣ ਇੱਧਰ ਨੂੰ ਹੋਇਆ ਸੀ, ਤੁਸੀਂ ਮੇਰੇ ਮੂੰਹ ਵਾਲੇ ਕਰਕੇ। ਉਹ ਯਾਰ, ਹੁਣ ਤੁਸੀਂ ਇੱਧਰ ਨੂੰ ਕਰਤਾ।
ਘੁੰਮ ਕੰਮ ਨਾ ਜਾਏ, ਮੈਂ ਤੁਹਾਨੂੰ ਦੱਸਤੀ ਗੱਲ।
ਲਾ ਲਓ ਫੋਨ, ਕਿਹਨੇ ਲਾਉਣੇ ਆ? ਭਰਾਵਾ, ਘੁੰਮ ਨਾ ਜਾਵੇ।
ਘੁੰਮ ਜੂ, ਘੁੰਮ ਜੂ, ਭੱਜ ਲਿਓ।
ਮੈਂ ਤਾਂ ਕਮਰੇ 'ਚ ਵੜ ਗਿਆ।
ਮੈਂ ਪੌੜੀ ਪਈ, ਮੈਂ ਪੌੜੀ ਦੇ ਉੱਪਰ
ਉਹ ਬਾਬੇ, ਗੱਤੇ ਚੋਂ ਤਾਂ ਕੱਢੋ।
ਨਹੀਂ, ਉਹ
ਐ ਚੱਲਾ।
ਚੱਲੇ ਤਾਂ ਸਹੀ।
ਐਵੇਂ ਥੋੜੀ ਗੱਤੇ ਚੋਂ।
ਨਹੀਂ, ਉਹ ਆਈ ਚੱਲਣਾ ਵਾ।
ਉਹਨੇ ਐ ਕਿਹਾ ਚੱਲਣਾ।
ਬਸ ਫੱਟ ਫੁੱਟ ਨਾ ਜਾਵੇ। ਠਾ ਆ ਕੀ ਹੋ ਗਿਆ ਬਾਹਰ?
ਪਤਾ ਨਹੀਂ ਚੇਅਰ
ਨਾਲੇ ਤੇਰੇ ਤੇ ਸਾਰੇ ਝੱਗੇ ਨੇ ਪਾਈ ਆ।
ਜੇ ਵਿੱਚੋਂ ਜਿਹੜੀ ਪਾਣੀ ਲਫੇੜਾ ਮਾਰ ਮੂੰਹ ਤੇ ਦਾ ਕੀ ਆ ਬਾਂਦਰ ਮੂੰਹ।
ਨਹੀਂ ਰੇਤੇ 'ਚ ਤੂੰ ਮੈਨੂੰ ਸਿੱਟੀ ਜਾਣਾ, ਇਹਨੇ ਝੱਗ ਪਾਈ, ਇਹਨੂੰ ਸੱਟ ਨਹੀਂ ਫੇਰ ਤੇ।
ਇਹਦਾ ਵਿਚਾਰਾ ਰੋਜ਼ ਹੀ ਰੇਤਾ ਚ ਹੁੰਦਾ ਵਾ।
ਹੁਣ ਵੀ ਅੱਧਾ ਘੰਟਾ ਪਹਿਲਾਂ ਰੇਤਾ ਜੀ ਸੀਗੇ।
ਇਹ ਤਾਂ ਰੋਜ਼ ਹੀ ਰੇਤਾ ਚ ਹੁੰਦਾ, ਅੱਜ ਨਹੀਂ ਸਿੱਟਣਾਗਾ।
ਅੱਗੇ ਕਹਿੰਦੇ ਇੱਟਾਂ ਦਿਹਾੜੀ ਨਾ ਲਾ
ਇੱਧਰ ਨੂੰ ਆ ਜਾਓ,
ਇੱਧਰ ਹੋ ਜਾ।
ਮੇਨ ਬੰਦਾ ਤੇ ਇੱਧਰ ਹੈ, ਵੱਡੇ ਦਾ ਮੇਨ ਬੰਦਾ ਤੇ ਇੱਧਰ ਹੈ।
ਇਹਨੂੰ ਦੂਜਾ ਸਾਲ ਲੱਗ ਗਿਆ, ਉਹਨੂੰ ਦੂਜਾ ਸਾਲ ਲੱਗ ਗਿਆ।
ਦੂਆ ਤੇ ਚੱਲਣਗੇ, ਦੂਆ ਤੇ ਤੀਆ ਚੱਲ ਗਿਆ। ਐ ਦੂਆ ਤੇ ਜ਼ੀਰੋ ਆਏ ਚੱਲਣਾ।
ਦੂਆ ਤੇ ਜ਼ੀਰੋ ਆਏ ਹੋ ਗਏ।
ਇੱਕ ਦੂਆ ਮਗਰ ਹੀ ਚੱਲਣਾ।
Happy birthday.
Happy
ਓਏ ਫਤਿਹ। ਆਏ ਆਏ, ਕਿੰਨਾ ਸੋਹਣਾ ਹੱਸਦਾ ਵਾ।
बर्थडे कैसे मनाते हैं? चल ऐसे कर दो। Happy birthday to you, happy. ओ चल आ जा, आ जा, आ जा, चलो।
ਚਲੋ ਯਾਰ, ਥੱਲੇ ਇੱਥੇ ਹੀ ਖੜਾ ਹੈ।
ਚਲੋ ਵੀਰੇ।
ਚਲੋ ਦੋਸਤੋ, ਬਾਅਦ ਚ ਮਿਲਦੇ ਹਾਂ ਹੁਣ ਜੀ।
ਆ ਦੇਖੀ, ਜਦ ਜਦ ਬਰਥਡੇ ਮਨਾਇਆ ਨਹੀਂ, ਹੁਣ ਦੇਖੀ ਕਰੀ।
ਹੈਪੀ ਬਰਥਡੇ ਕਰ ਦੋ।
ਬਰਥਡੇ ਕੈਸੇ ਮਨਾਇਆ ਹੈ?
ਤਾੜੀਆਂ ਮਾਰ ਦੋ, ਤਾੜੀਆਂ।
ਕਲੈਪਿੰਗ ਕਰ ਦੋ।
ਆਏ ਨੀ, ਆਏ ਨੀ, ਆਏ ਨੀ।
ਕਿਵੇਂ ਮਾਇਆ ਬਰਥਡੇ? ਕਿਵੇਂ ਕਿਵੇਂ ਮਾਇਆ ਬਰਥਡੇ? ਦੱਸ ਦੇ ਕਿਵੇਂ ਮਾਇਆ ਬੁਆ ਨੂੰ। Happy birthday.
ਆਏ ਨੀ।
ਹੁਣ ਦੇਖ ਕਿੰਨੀ ਮਸਤੀ ਚੜੀ ਹੈ, ਦੇਖ।
ਮਸਤੀ ਚੜੀ ਆ।
ਟਿੱਡੀ ਜੀ।
ਹੋ ਗਿਆ ਹੈਪੀ ਬਰਥਡੇ ਤੇ।
ਦੇਖ, ਮਾਰਨ ਨੂੰ ਨੀ ਹਟਦਾ ਤਾੜੀਆਂ। ਲੈ।
ਲੈ, ਲੈ।
ਲੈ ਲੈ।
ਮਸਤੀ ਆ ਹੁਣ।
ਚੜੀ ਆ।
ਜਦ ਉੱਥੇ ਰੋਣ ਲੱਗ ਗਿਆ, ਉਦੋਂ ਕੇਕ ਵੀ ਨਹੀਂ ਖਾਦਾ। ਆ ਲੈ ਫਤਿਹ, ਆ ਲੈ, ਇੱਜੀ ਖਾ ਲੈ, ਇੱਜੀ ਇੱਜੀ ਆ ਲੈ। ਆ ਦੇ ਹੁਣ ਦੇਖੋ ਕਿਵੇਂ ਮੂੰਹ ਅੱਡਦਾ ਹੁਣ। ਹੁਣ ਕੁਛ ਹੈ ਹੀ ਨਹੀਂ। ਜਦੋਂ ਕੇਕ ਖਵਾਉਂਦੇ ਸੀ ਉਦੋਂ ਖਾਦਾ ਕਿਉਂ ਨਹੀਂ? ਲੈ ਲੈ, ਆ ਦੇ, ਆ ਦੇ, ਆ ਦੇ, ਲੈ ਖਾ ਲੈ, ਮੇਰੇ ਹੱਥ ਖਾ ਲੈ ਹੁਣ।
ਹਾਏ ਮੇਰੇ ਵਾਲਾਂ।
ਆਈ ਨਹੀਂ ਨੰਨੀ ਵੱਧਦੀ। ਦੇਖੀ ਖਨੀ ਕਾਦੇ ਵਾਲੇ ਹੱਥਾਂ ਮਿਰਚਾਂ ਨੇ, ਹੱਥ ਮਿੱਠੇ ਵਾਲੇ ਸ਼ੱਕਰ ਖਾਧੀ ਮੈਂ।
ਨਹੀਂ, ਸਵਾਦ ਸਵਾਦ ਲੱਗਦਾ।
ਹਾਂ, ਹਾਏ ਚੀਜੀ, और केक आ गया है, केक ये फतेह खाएगा। चलो खा लो।
ਅੰਗੂਠਾ ਪਾਇਆ ਹੋਇਆ ਵਾ।
ਵੈਰੀ ਗੁੱਡ, ਹੁਣ ਹੋਇਆ ਹੈਪੀ ਬਰਥਡੇ ਤਾਂ। ਕਲੈਪਿੰਗ ਕਰ ਦੋ, ਕਲੈਪਿੰਗ ਕਰ ਦੋ ਵੀ, ਕਰ ਦੋ ਸਾਰੇ ਕਲੈਪਿੰਗ।
ਤੇ ਖਾਓ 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 ਖਾਓ।
ਈਜੀ ਖਾ ਲਓ, ਖਾ ਲਓ।
ਚੀਜ਼ੀ ਖਾਓ ਪੁੱਤ, ਚੀਜ਼ੀ ਖਾਓ।
ਕੇਕ ਖਾ ਲਓ।
ਬਹਿ ਜਾਓ।
ਆ ਵੈਰੀ ਗੁੱਡ।
ਫਤਿਹ, ਬਹਿ ਜਾਓ।
ਹੁਣ ਤਾਂ ਗਾਇਸ ਅਸੀਂ ਥੱਕ ਹੰਬ ਕੇ ਬਹਿ ਗਏ ਆ। ਹੈ ਵੱਡੀ ਬੂਆ ਕੀ।
ਇਹਨੂੰ ਗੁੜਤੀ ਕੀ ਜੀ ਨੂੰ। ਬੜੀ ਸਤਨਾਮ।
1 ਸਾਲ ਦਾ ਹੋ ਗਿਆ ਨਾ ਅੱਜ ਇਹ। ਕੌਣ?
ਨਹੀਂ ਆ ਜੀ।
ਉਹ ਕਿੱਥੇ ਆ?
ਸਤਿ ਸ੍ਰੀ ਅਕਾਲ ਜੀ।
ਉਹ ਬੂਆ ਦੇ ਸਵਾਗਤ।
ਤਾਂ ਦੋਸਤੋ, ਬਰਥਡੇ ਮੇਰਾ ਮਨਾ ਲਿਆ, ਸਾਰੇ ਜਣ ਲਾਈਕ ਕਰ ਦਿਓ। ਉਧਰ ਦੇਖ ਕੇ ਕਹਿ ਬਈ।
ਆ ਦੇ ਫਤਿਹ, ਆ ਦੇ।
ਸਾਰੇ ਜਣੇ ਲਾਈਕ ਕਰ ਦਿਓ। ਕੇਕ ਖਾਣਾ ਗਾਇਸ ਹੁਣ, ਬਾਏ ਬਾਏ।
ਉਹ ਕਹਿੰਦਾ ਚੱਕ।
ਬਹੁਤ ਮਸਤੀ ਕੀਤੀ ਗਾਇਸ, ਬਹੁਤ ਮਸਤੀ ਕੀਤੀ।
ਓਏ,
ਉਹ ਦੇਖ ਲਾ, ਦੇਖ ਲਾ। ਹੈ ਮੈਂ ਬਸ ਹੁਣ ਨਹੀਂ ਖਾਣ ਨੂੰ ਜੀ ਕਰਦਾ।
ਨਿਕਲ ਦੇ।
ਮੈਂ ਸ਼ੱਕਰ ਖਾ, ਉਹ ਦਹੀਂ ਖਾ ਲਿਆ ਸ਼ੱਕਰ ਪਾ ਕੇ।
ਹੋਵੇ ਰੋਣਾ।
ਸੰਧੂ
ਤੂੰ ਜਵਾਕ ਕਰਵਾਏਗਾ।
ਨਹਾਣੀ ਆ ਜਾਂਦੀ ਇੱਥੇ।
ਕੋਈ ਨਹੀਂ, ਦੇਖੀ।
ਹੈਲੋ ਸੋਨੀ, ਰਾਹ 'ਚ ਇਹਨੂੰ ਅਸੀਂ ਡਰਾ ਕੇ ਲਿਆਏ। ਅਸੀਂ ਕਹਿੰਦਾ ਸਾਡੇ ਨਹਾਣੀ ਆ ਜਾਂਦੀ ਹੈ, ਨਹਾਣੀ ਆ ਜਾਂਦੀ, ਦਿਲ ਕੱਢ ਲੈਂਦੀ ਜਵਾਕਾਂ ਦਾ। ਕਹਿੰਦਾ ਹੈ ਸੱਚੀ? ਮੈਂ ਕਿਹਾ ਨਹੀਂ ਨਹੀਂ ਓਏ, ਨਹਾਣੀ ਨਹੀਂ, ਮਤਲਬ ਨਾਨੀ ਆ ਜਾਂਦੀ ਉੱਥੇ। ਮੈਂ ਕਿਹਾ ਨਾਨੀ ਦਿਲ ਕੱਢ ਦਿੰਦੀ। ਚੱਲ ਫਤਿਹ, ਬਾਏ ਬਾਏ ਕਰ ਦੋ, ਬਾਏ ਕਰ ਦੋ सभी को। बोलो बाय बाय, हम जा रहे हैं, फिर मिलेंगे। चलो बाय बाय।